ਤੁਸੀਂ ਸਾਰੇ ਜਾਣੇ ਚੜ੍ਹਦੀ ਕਲਾ ਚ ਰਹੋ, ਖੁਸ਼ ਰਹੋ। ਇਹ ਜ਼ਿੰਦਗੀ ਪਤਾ ਨਹੀਂ ਹੈ। ਸਾਡਾ ਭਰਾ ਰਾਜਵੀਰ ਜਵੰਦਾ ਇੰਨੇ ਦਿਨਾਂ ਤੋਂ ਜੰਗ ਲੜ ਰਿਹਾ ਸੀਗਾ।
ਚੱਲ ਰਿਹਾ ਸੀ ਲਾਈਵ ਸ਼ੋਅ, ਰਾਜਵੀਰ ਬਾਰੇ ਕੀਤੀਆਂ ਅਜਿਹੀਆਂ ਗੱਲਾਂ ਜਿਸ ਨੂੰ ਸੁਣ ਕੇ ਤੁਹਾਡਾ ਦਿਲ ਵੀ ਝੰਜੋੜਿਆ ਜਾਵੇਗਾ। ਸੋ ਕੀ ਨੇ ਗੱਲਾਂ, ਸਿੰਘੇ ਨੇ ਲਾਈਵ ਦੌਰਾਨ ਰਾਜਵੀਰ ਜਵੰਦੇ ਦੇ ਲਈ ਕੀ ਕਿਹਾ, ਦੱਸਾਂਗੇ ਤੁਹਾਨੂੰ ਅੱਜ ਦੀ ਇਸ ਵੀਡੀਓ ਵਿੱਚ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਅਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਜਿਸ ਨਾਲ ਸਾਡੀ ਹਰ ਨਵੀਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਵੇਗੀ। ਸੋ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਰਾਜਵੀਰ ਜਵੰਦਾ ਜਿਹੜਾ ਕਿ ਇਸ ਦੁਨੀਆ ਨੂੰ ਅਲਵਿਦਾ ਆਖ ਗਿਆ, ਜਿਨ੍ਹਾਂ ਦਾ ਹਿਮਾਚਲ ਦੌਰਾਨ ਬਾਈਕ ਤੇ ਜਾਂਦਿਆਂ ਹੀ ਢੱਠਿਆਂ ਦੇ ਨਾਲ ਟਕਰਾਉਂਦੀ ਹੈ ਤੇ ਉਹਨਾਂ ਦਾ ਐਕਸੀਡੈਂਟ ਹੋ ਜਾਂਦਾ ਹੈ। ਤਾਂ ਉਸ ਤੋਂ ਬਾਅਦ ਸਥਾਨਕ ਲੋਕਾਂ ਦੇ ਵੱਲੋਂ ਆਪਣੀ ਹੀ ਗੱਡੀ ਦੇ ਵਿੱਚ ਪਾ ਕੇ ਉਹਨਾਂ ਨੂੰ ਹਿਮਾਚਲ ਦੇ ਬੱਦੀ ਦੇ ਹਸਪੀਟਲ ਦੇ ਵਿੱਚ ਲਿਜਾਇਆ ਜਾਂਦਾ ਹੈ, ਜਿੱਥੇ ਡਾਕਟਰ ਉਹਨਾਂ ਨੂੰ ਐਡਮਿਟ ਕਰਨ ਤੋਂ ਮਨਾ ਕਰ ਦਿੰਦੇ ਨੇ, ਇਲਾਜ ਕਰਨ ਤੋਂ ਮਨਾ ਕਰ ਦਿੰਦੇ ਨੇ ਅਤੇ ਫਿਰ ਉਹਨਾਂ ਨੂੰ ਇੱਕ ਹੋਰ ਹਸਪੀਟਲ ਦੇ ਵਿੱਚ ਲਿਜਾਇਆ ਜਾਂਦਾ ਹੈ, ਉੱਥੇ ਵੀ ਉਹਨਾਂ ਨੂੰ ਦਾਖਲ ਨਹੀਂ ਕੀਤਾ ਜਾਂਦਾ।
ਤੁਸੀਂ ਸਾਰੇ ਜਾਣੇ ਚੜ੍ਹਦੀ ਕਲਾ ਚ ਰਹੋ, ਖੁਸ਼ ਰਹੋ। ਇਹ ਜ਼ਿੰਦਗੀ ਪਤਾ ਨਹੀਂ ਹੈ। ਸਾਡਾ ਭਰਾ ਰਾਜਵੀਰ ਜਵੰਦਾ ਇੰਨੇ ਦਿਨਾਂ ਤੋਂ ਜੰਗ ਲੜ ਰਿਹਾ ਸੀਗਾ, ਆਪਦੇ ਸਰੀਰ ਨਾਲ ਹੀ ਜੰਗ ਲੜ ਰਿਹਾ ਸੀ। ਅੱਜ ਸ਼ੂਟ ਤੇ ਵੀ, ਗੱਡੀ 'ਚ ਵੀ ਸਾਡੇ ਇੱਕੋ ਹੀ ਗੱਲ ਚੱਲੀ ਗਈ ਦਿਮਾਗ ਦੇ ਵਿੱਚ, ਮੇਰੀ ਟੀਮ ਦੇ ਨਾਲ ਇੱਕੋ ਹੀ ਸਲਾਹ ਅਸੀਂ ਕਰੀ ਗਏ ਕਿ ਕੀ ਬਣਦਾ, ਅਸੀਂ ਕਿਹੜੀ ਦੌੜ 'ਚ ਦੌੜੇ ਹੋਏ ਆ। ਸਾਰੇ ਜਾਣੇ ਅਸੀਂ ਭੱਜ ਰਹੇ ਆ, ਪਤਾ ਨਹੀਂ ਕਿੱਥੇ ਨੂੰ ਭੱਜ ਰਹੇ ਆ। ਇਹ ਇਹ ਜੋ ਪਲ ਹੈ, ਜਿਹੜੀ ਜ਼ਿੰਦਗੀ ਆ, ਤੁਸੀਂ ਹੱਸ ਖੇਡ ਲਿਆ, ਰੱਬ ਨੂੰ ਯਾਦ ਕਰ ਲਿਆ, ਇਹੀ ਆ। ਇਸ ਤੋਂ ਬਾਅਦ ਚ ਹੋਰ ਕੁਝ ਨਹੀਂ ਹੈ। ਅਸੀਂ ਅਗਲਾ ਫਿਊਚਰ ਸੋਚ ਲੈਂਦੇ ਆ, ਪਾਸਟ ਪਾਸਟ ਸੋਚ ਕੇ ਦੁਖੀ ਹੁੰਨੇ ਆ। ਇਹ ਜਿਹੜੀ ਜ਼ਿੰਦਗੀ ਹੁਣ ਤੁਸੀਂ ਜੀ ਰਹੇ ਹੋ, ਇਹੀ ਹੈ। ਹੱਥ ਪੈਰ ਚੱਲਦੇ ਨੇ, ਸਭ ਤੋਂ ਵੱਡੀ ਦਾਤ ਹੈ ਵਾਹਿਗੁਰੂ ਦੀ। ਸੋ ਬਸ ਸ਼ੁਕਰ ਕਰਿਆ ਕਰੋ। ਬਾਕੀ ਪ੍ਰਮਾਤਮਾ ਸਾਡੇ ਭਰਾ ਨੂੰ ਆਪਦੇ ਚਰਨਾਂ 'ਚ ਨਿਵਾਸ ਕਰੇ, ਥਾਂ ਦੇਵੇ ਤੇ ਭਾਣਾ ਮੰਨਣ ਦਾ ਬਲ ਬਖਸ਼ੇ ਵਾਹਿਗੁਰੂ ਉਹਨਾਂ ਦੇ ਪਰਿਵਾਰ ਨੂੰ। ਸੋ ਮੈਂ ਗਾ ਗਾ ਨਹੀਂ ਸਕਦਾ, ਮੇਰੀ ਹਾਲਤ ਨਹੀਂ ਹੈਗੀ ਗਾਣ ਦੀ।
ਇੱਥੋਂ ਤੱਕ ਕਿ ਉਹਨਾਂ ਹਸਪੀਟਲ ਵਾਲਿਆਂ ਨੇ ਉਹਨਾਂ ਦੀ ਹਾਲਤ ਦੇਖਦੇ ਹੋਏ ਵੀ ਕੋਈ ਐਂਬੂਲੈਂਸ ਦੀ ਵਿਵਸਥਾ ਨਹੀਂ ਕੀਤੀ। ਇਹ ਸਭ ਤੋਂ ਵੱਡੇ ਸਵਾਲ ਖੜੇ ਹੁੰਦੇ ਨੇ ਕਿ ਆਖਰਕਾਰ ਸਾਡਾ ਟੈਕਸਾਂ ਦਾ ਪੈਸਾ ਸਰਕਾਰ ਵਰਤਦੀ ਕਿੱਥੇ ਹੈ, ਜਦ ਕਿ ਰੋਡ ਸਾਰੇ ਹੀ ਟੁੱਟੇ ਪਏ ਨੇ। ਰਾਜਵੀਰ ਜਵੰਦੇ ਦੀ ਘਟਨਾ ਸਭ ਸੜਕ ਦੇ ਨਾਲ ਹੀ ਜੋੜਿਆ ਜਾ ਰਿਹਾ ਹੈ। ਸੜਕ ਨਾ ਠੀਕ ਹੋਣ ਦੇ ਕਾਰਨ ਹੀ ਉਹਨਾਂ ਦਾ ਬਾਈਕ ਸਲਿੱਪ ਕਰ ਗਿਆ ਅਤੇ ਸਿੱਧਾ ਜਾ ਕੇ ਢੱਠਿਆਂ ਦੇ ਵਿੱਚ ਵੱਜਿਆ, ਜਿਹੜੇ ਕਿ ਲੜ ਰਹੇ ਸੀ ਇੱਕ ਸਾਈਡ ਤੇ ਤੇ ਹੌਲੀ ਹੌਲੀ ਉਹ ਸੜਕ ਦੇ ਉੱਤੇ ਆ ਗਏ।
ਤੇ ਦੂਜਾ ਸਵਾਲ ਖੜਾ ਹੁੰਦਾ ਹੈ ਕਿ ਸਤਾਈ ਲੱਖ ਰੁਪਇਆ ਲਾ ਕੇ ਉਹ ਬਾਈਕ ਕਢਵਾਈ ਮੋਟਰਸਾਈਕਲ ਲੈ ਕੇ ਆਇਆ ਸਿਰਫ ਦੋ ਦਿਨ ਪਹਿਲਾਂ, ਆਖਰਕਾਰ ਕੀ ਬਾਈਕ ਦੀਆਂ ਬ੍ਰੇਕਾਂ ਨਹੀਂ ਵੱਜੀਆਂ? ਕੰਪਨੀ ਵਾਲਿਆਂ ਦੀ ਗਲਤੀ ਹੈ? ਇਹ ਸਾਰੀ ਹੀ ਚੀਜ਼ਾਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ। ਇਸ ਦੇ ਪਿੱਛੇ ਸੱਚ ਕੀ ਹੈ, ਉਹ ਤਾਂ ਫਿਲਹਾਲ ਕਿਸੇ ਨੂੰ ਵੀ ਪਤਾ ਨਹੀਂ ਕਿ ਆਖਰ ਹੋਇਆ ਕੀ ਸੀ। ਜਦੋਂ ਤੱਕ ਰਾਜਵੀਰ ਜਵੰਦੇ ਦੇ ਯਾਰ ਦੋਸਤ ਸਾਹਮਣੇ ਨਹੀਂ ਆਉਂਦੇ, ਉਦੋਂ ਤੱਕ ਕੁਝ ਵੀ ਪਤਾ ਨਹੀਂ ਚੱਲ ਸਕਦਾ ਕਿ ਆਖਰਕਾਰ ਹੋਇਆ ਕੀ ਸੀ। ਸੋ ਦੋਸਤੋ, ਉੱਥੇ ਹੀ ਸਿੰਘਾ ਬਾਲਮੀਕ ਜਯੰਤੀ ਦੇ ਪ੍ਰੋਗਰਾਮ ਤੇ ਗਿਆ, ਉਹਨਾਂ ਦੇ ਯਾਰ ਦੋਸਤਾਂ ਨੇ ਬੁਲਾਇਆ ਸੀ। ਉੱਥੇ ਹੀ ਗੱਲਾਂ ਕਰਦੇ ਕਿਹਾ ਕਿ rajvirjawanda ਆਪਣੇ ਹੀ ਸਰੀਰ ਦੇ ਨਾਲ ਲੜਾਈ ਕਰਦੇ ਹੋਏ ਸਾਨੂੰ ਅਲਵਿਦਾ ਆਖ ਗਿਆ। ਸੋ ਤੁਸੀਂ ਸਾਰੇ ਖੁਸ਼ ਰਿਹਾ ਕਰੋ, ਕੀ ਲੈ ਕੇ ਜਾਣਾ ਇੱਥੋਂ। ਤੇ ਜਦੋਂ ਵੀ ਸਾਡੀ ਟੀਮ ਤੇ ਮੈਂ ਸ਼ੂਟ ਕਰ ਰਹੇ ਸੀ ਤਾਂ ਉਸ ਵੇਲੇ ਵੀ ਇਹੀ ਗੱਲਾਂ ਚੱਲ ਰਹੀਆਂ ਸੀ ਕਿ ਅਸੀਂ ਕਿਸ ਦੌੜ ਦੇ ਵਿੱਚ ਭੱਜੇ ਫਿਰ ਰਹੇ ਹਾਂ, ਸਾਨੂੰ ਇਹ ਨਹੀਂ ਪਤਾ ਕਿ ਅੱਗੇ ਹੋਣਾ ਕੀ ਹੈ। ਅਸੀਂ ਆਪਣਾ ਫਿਊਚਰ ਸੋਚਦੇ ਹਾਂ, ਬਹੁਤ ਕੁਝ ਕਰਦੇ ਹਾਂ, ਪਰ ਜੋ ਰੱਬ ਨੂੰ ਮਨਜ਼ੂਰ ਹੈ ਹੋਣਾ ਤਾਂ ਉਹੀ ਹੈ। ਸੋ ਇਸ ਕਰਕੇ ਪਾਸਟ ਨੂੰ ਯਾਦ ਕਰ ਕਦੇ ਦੁਖੀ ਨਾ ਹੋਇਆ ਕਰੋ ਅਤੇ ਜੋ ਹੁਣ ਪ੍ਰੈਜ਼ੈਂਟ ਤੁਸੀਂ ਕਰ ਰਹੇ ਹੋ ਸਿਰਫ ਉਸ ਤੇ ਹੀ ਫੋਕਸ ਰੱਖੋ। ਅੱਗੇ ਫਿਊਚਰ 'ਚ ਕੀ ਹੋਣਾ ਹੈ ਕੀ ਨਹੀਂ, ਇਹ ਤਾਂ ਕਿਸੇ ਨੂੰ ਵੀ ਨਹੀਂ ਪਤਾ। ਸੋ ਦੋਸਤੋ, ਅਜਿਹੀਆਂ ਗੱਲਾਂ ਸਿੰਘੇ ਨੇ ਰਾਜਵੀਰ ਜਵੰਦੇ ਬਾਰੇ ਕਹੀਆਂ ਤੇ ਕਿਹਾ ਕਿ ਉਸ ਪਰਿਵਾਰ ਦਾ ਹੁਣ ਕੌਣ ਸਹਾਰਾ ਹੈ, ਕੀ ਬਣੂ ਉਹਨਾਂ ਦਾ। ਹੋਰ ਭਾਵੇਂ ਲੱਖ ਹੋਣ, ਪਰ ਜਿਹੜਾ ਘਰ ਦਾ ਜੀ ਹੁੰਦਾ ਹੈ ਉਹ ਘਰ ਦਾ ਹੀ ਹੁੰਦਾ ਹੈ। ਉਹਨਾਂ ਬੱਚਿਆਂ ਦਾ ਕੀ ਹੋਵੇਗਾ ਜਦੋਂ ਉਹਨਾਂ ਦਾ ਵਿਆਹ ਹੋਵੇਗਾ? ਉਹਨਾਂ ਨੂੰ ਸਭ ਤੋਂ ਵੱਡੀ ਕਮੀ ਆਪਣੇ ਪਿਤਾ ਦੀ ਖੜਕੇਗੀ ਅਤੇ ਦੂਜੇ ਪਾਸੇ ਆਪਣੇ ਦਾਦਾ ਦੀ। ਜੇਕਰ ਰਾਜਵੀਰ ਦਾ ਪਿਤਾ ਵੀ ਹੁੰਦਾ ਤਾਂ ਵੀ ਬਹੁਤ ਸਹਾਰਾ ਲੱਗ ਜਾਣਾ ਸੀ, ਪਰ ਕਿਹਾ ਜਾ ਰਿਹਾ ਕਿ ਤਿੰਨ ਸਾਲ ਪਹਿਲਾਂ ਹੀ ਉਹਨਾਂ ਦੀ ਮੌਤ ਹੋ ਗਈ, ਤਿੰਨ ਸਾਲ ਪਹਿਲਾਂ ਹੀ ਪਰਿਵਾਰ ਨੂੰ ਵਿਛੋੜਾ ਦੇ ਗਏ। ਸੋ ਹੁਣ ਸਾਰੀ ਜ਼ਿੰਦਗੀ ਪਈ ਹੈ ਰਾਜਵੀਰ ਦੇ ਜਵਾਕਾਂ ਦੀ ਅਤੇ ਉਸ ਦੀ ਪਤਨੀ ਦੀ। ਅਸੀਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਉਹਨਾਂ ਦੇ ਬੱਚਿਆਂ ਨੂੰ ਕਿਸੇ ਚੰਗੀ ਜਗ੍ਹਾ ਸੈੱਟ ਕਰ ਦੇ ਅਤੇ ਚੰਗੇ ਪੜ੍ਹਾਈ ਲਿਖ ਕੇ ਚੰਗੇ ਅਹੁਦੇ ਤੇ ਜਾਣ ਅਤੇ ਰਾਜਵੀਰ ਜਵੰਦੇ ਵੀਰ ਦਾ ਨਾਮ ਰੋਸ਼ਨ ਕਰਨ ਅਤੇ ਅਰਦਾਸ ਕਰਦੇ ਹਾਂ ਕਿ ਵਾਹਿਗੁਰੂ ਪਰਮਾਤਮਾ ਰਾਜਵੀਰ ਦੀ ਆਤਮਾ ਨੂੰ ਸ਼ਾਂਤੀ ਦੇਵੇ ਅਤੇ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ। ਸੋ ਦੋਸਤੋ, ਬਹੁਤ ਸਾਰੀਆਂ ਫੇਕ ਨਿਊਜ਼ਾਂ ਚੈਨਲਾਂ ਤੇ ਵਾਇਰਲ ਹੋ ਰਹੀਆਂ ਨੇ। ਕੋਈ ਟਿੱਪਣੀ ਕਰ ਰਿਹਾ ਕਿ ਰਾਜਵੀਰ ਜਵੰਦੇ ਦੀ ਘਰਵਾਲੀ ਨੇ ਚਿੱਟਾ ਸੂਟ ਕਿਉਂ ਨਹੀਂ ਪਾਇਆ, ਉਸ ਨੇ ਚੁੰਨੀ ਕਿਉਂ ਨਹੀਂ ਲਈ, ਉਹ ਪਰਸ ਚੱਕੀ ਫਿਰਦੀ ਹੈ, ਮਾਸਕ ਮੂੰਹ ਤੇ ਲਾਈ ਫਿਰਦੀ ਹੈ, ਪਤਾ ਨਹੀਂ ਕੀ ਕੀ ਗੱਲਾਂ ਘੜੀ ਜਾ ਰਹੇ ਨੇ। ਅਜਿਹੇ ਲੋਕਾਂ ਨੂੰ ਲਾਹਨਤਾਂ ਪੈਣੀਆਂ ਚਾਹੀਦੀਆਂ ਨੇ ਅਤੇ ਇਹਨਾਂ ਦੀ ਆਈਡੀ ਤੇ ਰਿਪੋਰਟ ਕਰਨਾ ਚਾਹੀਦਾ ਹੈ ਤਾਂ ਜੋ ਇਹਨਾਂ ਨੂੰ ਵੀ ਪਤਾ ਲੱਗ ਸਕੇ ਕਿ ਝੂਠੀਆਂ ਅਫਵਾਹਾਂ ਫੈਲਾਉਣ ਤੋਂ ਕੀ ਨੁਕਸਾਨ ਹੁੰਦਾ ਹੈ। ਜਦੋਂ ਤੱਕ ਇਹਨਾਂ ਦੀ ਆਈਡੀਆਂ ਬੰਦ ਨਹੀਂ ਹੋ ਜਾਂਦੀਆਂ, ਉਦੋਂ ਤੱਕ ਇਹ ਟਿਕ ਕੇ ਨਹੀਂ ਬਹਿੰਦੇ। ਘਰ ਦੇ ਵਿੱਚ ਬੈਠ ਕੇ ਹੀ ਪਤਾ ਨਹੀਂ ਕੀ ਕੀ ਲਿਖੀ ਜਾਂਦੇ ਨੇ, ਕੀ ਕੀ ਬੋਲੀ ਜਾਂਦੇ ਨੇ। ਬਾਕੀ ਤੁਹਾਡਾ ਇਹਨਾਂ ਪੋਸਟਾਂ ਬਾਰੇ ਕੀ ਕਹਿਣਾ, ਜਿਹੜੇ ਗਲਤ ਲੋਕ ਗਲਤ ਪੋਸਟਾਂ ਪਾ ਰਹੇ ਨੇ, ਤੇ ਸਿੰਘੇ ਬਾਰੇ ਕੀ ਕਹਿਣਾ ਹੈ? ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਿਓ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਨਿਊਜ਼ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।